ਪਾਠ ਸੱਤਵਾਂ, ਲਿੰਗ। ਲਿੰਗ ਦੀ ਪਰਿਭਾਸ਼ਾ। ਜਿਹੜੇ ਸ਼ਬਦ ਪੁਰਖ, ਇਸਤਰੀ, ਨਰ ਮਾਦਾ ਦੇ ਭੇਦ ਨੂੰ ਦੱਸਣ, ਉਹਨਾਂ ਨੂੰ ਲਿੰਗ ਆਖਿਆ ਜਾਂਦਾ ਹੈ, ਜਿਵੇਂ ਨੌਕਰ, ਨੌਕਰਾਣੀ, ਲੇਖਕ, ਲੇਖਕਾ, ਭੈਣ, ਭਰਾ, ਸੱਸ, ਸਹੁਰਾ, ਘੋੜਾ, ਘੋੜੀ, ਚਿੜਾ, ਚਿੜੀ ਆਦਿ। ਲਿੰਗ ਦੀਆਂ ਕਿਸਮਾਂ। ਪੰਜਾਬੀ ਭਾਸ਼ਾ ਵਿੱਚ ਲਿੰਗ ਦੀਆਂ ਦੋ ਕਿਸਮਾਂ ਹਨ। ਪੁਲਿੰਗ। ਜਿਹੜੇ ਸ਼ਬਦ ਮਰਦਾਵੇਂ ਜਾਂ ਨਰ ਭੇਦ ਨੂੰ ਦੱਸਣ, ਉਹਨਾਂ ਨੂੰ ਪੁਲਿੰਗ ਆਖਿਆ ਜਾਂਦਾ ਹੈ, ਜਿਵੇਂ ਕਬੂਤਰ, ਬਲਦ, ਪਿਤਾ, ਬਾਟਾ ਆਦਿ। ਇਸਤਰੀ ਲਿੰਗ। ਜਿਹੜੇ ਸ਼ਬਦ ਜਨਾਨੇ ਜਾਂ ਮਾਦਾ ਭੇਦ ਨੂੰ ਦੱਸਣ, ਉਹਨਾਂ ਨੂੰ ਇਸਤਰੀ ਲਿੰਗ ਆਖਿਆ ਜਾਂਦਾ ਹੈ, ਜਿਵੇਂ ਕਬੂਤਰੀ, ਗਾਂ, ਮਾਤਾ, ਬਾਟੀ ਆਦਿ। ਧਿਆਨ ਦੇਣ ਯੋਗ: ਵਿਆਕਰਣ ਵਿੱਚ ਬੇਜਾਨ ਚੀਜ਼ਾਂ ਨੂੰ ਵੀ ਲਿੰਗ ਵੰਡ ਵਿੱਚ ਸ਼ਾਮਲ ਕੀਤਾ ਜਾਂਦਾ ਹੈ, ਜਿਵੇਂ ਹੱਟ, ਸੂਤ, ਚਰਖਾ, ਬਾਟਾ, ਥਾਲ ਆਦਿ ਪੁਲਿੰਗ ਹਨ ਅਤੇ ਹੱਟੀ, ਸੂਤੜੀ, ਚਰਖੀ, ਬਾਟੀ, ਥਾਲੀ ਆਦਿ ਇਸਤਰੀ ਲਿੰਗ ਹਨ। ਲਿੰਗ ਬਦਲੀ ਦੇ ਮੁੱਖ ਨਿਯਮ। ਪੁਲਿੰਗ ਸ਼ਬਦਾਂ ਨੂੰ ਇਸਤਰੀ ਲਿੰਗ ਅਤੇ ਇਸਤਰੀ ਲਿੰਗ ਸ਼ਬਦਾਂ ਨੂੰ ਪੁਲਿੰਗ ਵਿੱਚ ਬਦਲਣ ਨੂੰ ਲਿੰਗ ਬਦਲੀ ਆਖਿਆ ਜਾਂਦਾ ਹੈ। ਪੰਜਾਬੀ ਵਿਆਕਰਣ ਅਨੁਸਾਰ ਲਿੰਗ ਬਦਲੀ ਦੇ ਮੁੱਖ ਨਿਯਮ ਹੇਠ ਲਿਖੇ ਹਨ। ਅੰਤ ਵਿੱਚ ਣੀ ਜਾਂ ਨੀ ਲਗਾ ਕੇ। ਪੁਲਿੰਗ। ਇਸਤਰੀ ਲਿੰਗ: ਸ਼ੇਰ, ਸ਼ੇਰਨੀ, ਮੋਰ, ਮੋਰਨੀ, ਫਕੀਰ, ਫਕੀਰਨੀ, ਸਰਦਾਰ, ਸਰਦਾਰਨੀ, ਸੂਰ, ਸੂਰਨੀ, ਹਿਰਨ, ਹਿਰਨੀ, ਠੇਕੇਦਾਰ, ਠੇਕੇਦਾਰਨੀ, ਵਕੀਲ, ਵਕੀਲਣੀ, ਮਹੰਤ, ਮਹੰਤਣੀ, ਭਗਤ, ਭਗਤਣੀ, ਹੰਸ, ਹੰਸਣੀ, ਜੇਠ, ਜੇਠਾਣੀ, ਸ਼ਾਹੂਕਾਰ, ਸ਼ਾਹੂਕਾਰਨੀ, ਜਾਦੂਗਰ, ਜਾਦੂਗਰਨੀ, ਸੂਬੇਦਾਰ, ਸੂਬੇਦਾਰਨੀ, ਜਥੇਦਾਰ, ਜਥੇਦਾਰਨੀ, ਬਾਜ਼ੀਗਰ, ਬਾਜ਼ੀਗਰਨੀ, ਸੇਵਾਦਾਰ, ਸੇਵਾਦਾਰਨੀ, ਚੋਰ, ਚੋਰਨੀ, ਊਠ, ਊਠਣੀ, ਕੁੜਮ, ਕੁੜਮਣੀ, ਸਿੱਖ, ਸਿੱਖਣੀ, ਸ਼ਾਹ, ਸ਼ਾਹਣੀ, ਦਿਓਰ, ਦਿਓਰਾਣੀ। ਅੰਤ ਵਿੱਚ ਬਿਹਾਰੀ ਲਗਾ ਕੇ। ਮੱਛ, ਮੱਛੀ, ਮੱਖ, ਮੱਖੀ, ਪੋਤਾ, ਪੋਤੀ, ਜੱਟ, ਜੱਟੀ, ਨੱਟ, ਨੱਟੀ, ਦਾਸ, ਦਾਸੀ, ਚਿੜਾ, ਚਿੜੀ, ਗਿੱਦੜ, ਗਿੱਦੜੀ, ਹਿਰਨ, ਹਿਰਨੀ, ਪੁੱਤਰ, ਪੁੱਤਰੀ, ਲੂੰਬੜ, ਲੂੰਬੜੀ, ਕਿਰਲਾ, ਕਿਰਲੀ, ਬਾਂਦਰ, ਬਾਂਦਰੀ, ਸੋਹਣਾ, ਸੋਹਣੀ, ਨਾਲਾ, ਨਾਲੀ, ਦੇਵ, ਦੇਵੀ, ਕੁੱਕੜ, ਕੁੱਕੜੀ, ਕਬੂਤਰ, ਕਬੂਤਰੀ। ਅੰਤ ਵਿੱਚ ਆਇਣ ਲਗਾ ਕੇ। ਹਲਵਾਈ, ਹਲਵਾਇਣ, ਨਾਈ, ਨਾਇਣ। ਅੰਤ ਵਿੱਚ ਕੰਨਾ ਲਗਾ ਕੇ। ਪਾਠਕ, ਪਾਠਕਾ, ਲੇਖਕ, ਲੇਖਕਾ, ਪ੍ਰਬੰਧਕ, ਪ੍ਰਬੰਧਕਾ, ਪ੍ਰਚਾਰਕ, ਪ੍ਰਚਾਰਕਾ, ਸਾਹਿਬ, ਸਾਹਿਬਾ, ਨਾਇਕ, ਨਾਇਕਾ, ਸੇਵਕ, ਸੇਵਕਾ, ਅਧਿਆਪਕ, ਅਧਿਆਪਕਾ, ਪ੍ਰੀਤਮ, ਪ੍ਰੀਤਮਾ, ਸੰਪਾਦਕ, ਸੰਪਾਦਕਾ, ਗਾਇਕ, ਗਾਇਕਾ, ਉਪਦੇਸ਼ਕ, ਉਪਦੇਸ਼ਕਾ।
ਅੰਤ ਵਿੱਚ ੜੀ ਲਗਾ ਕੇ। ਬਾਲ ਬਾਲੜੀ, ਸੰਦੂਕ ਸੰਦੂਕੜੀ, ਚੰਮ ਚਮੜੀ, ਪੱਗ ਪੱਗੜੀ, ਖੰਭ ਖੰਭੜੀ, ਸੂਤ ਸੂਤੜੀ। ਅੰਤ ਵਿੱਚ ਕੰਨੇ ਦੀ ਥਾਂ ਬਿਹਾਰੀ ਲਗਾ ਕੇ। ਸਾਲਾ ਸਾਲੀ, ਦਾਦਾ ਦਾਦੀ, ਕਾਕਾ ਕਾਕੀ, ਨਾਨਾ ਨਾਨੀ, ਆਰਾ ਆਰੀ, ਖੋਤਾ ਖੋਤੀ, ਬੋਲਾ ਬੋਲੀ, ਗੂੰਗਾ ਗੂੰਗੀ, ਛੁਰਾ ਛੁਰੀ, ਵਡੇਰਾ ਵਡੇਰੀ, ਭੁੱਖਾ ਭੁੱਖੀ, ਗੁੱਡਾ ਗੁੱਡੀ, ਘੋੜਾ ਘੋੜੀ, ਲਾੜਾ ਲਾੜੀ, ਮਧਰਾ ਮਧਰੀ, ਭਤੀਜਾ ਭਤੀਜੀ, ਭਾਣਜਾ ਭਾਣਜੀ, ਬੁੱਢਾ ਬੁੱਢੀ। ਬਿਹਾਰੀ ਦੀ ਥਾਂ ਨੰਨਾ ਜਾਂ ਣਾਣਾ ਲਗਾ ਕੇ। ਤੇਲੀ ਤੇਲਣ, ਮੇਲੀ ਮੇਲਣ, ਹਾਣੀ ਹਾਣਨ, ਬਿਹਾਰੀ ਬਿਹਾਰਨ, ਪੰਸਾਰੀ ਪੰਸਾਰਨ, ਲਿਖਾਰੀ ਲਿਖਾਰਨ, ਸ਼ਹਿਰੀ ਸ਼ਹਿਰਨ, ਸ਼ਿਕਾਰੀ ਸ਼ਿਕਾਰਨ, ਮਾਲੀ ਮਾਲਣ, ਬੰਗਾਲੀ ਬੰਗਾਲਣ, ਗੁਆਂਢੀ ਗੁਆਂਢਣ, ਪੰਜਾਬੀ ਪੰਜਾਬਣ, ਭਿਖਾਰੀ ਭਿਖਾਰਨ, ਖਿਡਾਰੀ ਖਿਡਾਰਨ। ਇੱਕ ਦੂਜੇ ਤੋਂ ਭਿੰਨ ਪੁਲਿੰਗ ਅਤੇ ਇਸਤਰੀ ਲਿੰਗ। ਰਾਜਾ ਰਾਣੀ, ਮੁੰਡਾ ਕੁੜੀ, ਆਦਮੀ ਤੀਵੀਂ, ਬਾਦਸ਼ਾਹ ਮਲਕਾ, ਗੱਭਰੂ ਮੁਟਿਆਰ, ਨਵਾਬ ਬੇਗਮ, ਉੱਲੂ ਬਤੌਰੀ, ਪਤੀ ਪਤਨੀ, ਸਾਹਿਬ ਮੇਮ, ਨਰ ਮਾਦਾ, ਤਾਇਆ ਤਾਈ, ਅੰਕਲ ਆਂਟੀ, ਭਰਾ ਭਰਜਾਈ ਭੈਣ, ਫੁੱਫੜ ਭੂਆ, ਮਰਦ ਔਰਤ, ਮਿੱਤਰ ਸਹੇਲੀ, ਸਹੁਰਾ ਸੱਸ, ਕਵੀ ਕਵਿੱਤਰੀ, ਜਵਾਈ ਧੀ, ਬਲਦ ਗਾਂ। ਬੇਜਾਨ ਚੀਜ਼ਾਂ ਦੀ ਲਿੰਗ ਬਦਲੀ। ਮੰਜਾ ਮੰਜੀ, ਬਾਟਾ ਬਾਟੀ, ਕੜਛਾ ਕੜਛੀ, ਕੜਾਹਾ ਕੜਾਹੀ, ਥਾਲ ਥਾਲੀ, ਜੁੱਤਾ ਜੁੱਤੀ, ਪਹਾੜ ਪਹਾੜੀ, ਹਥੌੜਾ ਹਥੌੜੀ, ਟੋਪ ਟੋਪੀ, ਹੱਡ ਹੱਡੀ, ਨਾਲਾ ਨਾਲੀ, ਸੰਦੂਕ ਸੰਦੂਕੜੀ, ਹਥੌੜਾ ਹਥੌੜੀ, ਮੋਹਰਾ ਮੋਹਰੀ, ਗਲਾਸ ਗਲਾਸੀ, ਸੋਟਾ ਸੋਟੀ, ਪੀੜ੍ਹਾ ਪੀੜ੍ਹੀ, ਰੱਸਾ ਰੱਸੀ, ਕੌਲਾ ਕੌਲੀ, ਘੜਾ ਘੜੀ, ਟੋਕਰਾ ਟੋਕਰੀ, ਤੱਕੜਾ ਤੱਕੜੀ, ਹੱਟ ਹੱਟੀ, ਪਹਾੜ ਪਹਾੜੀ, ਚੰਮ ਚਮੜੀ, ਆਰਾ ਆਰੀ, ਪੱਖਾ ਪੱਖੀ, ਕੌਲਾ ਕੌਲੀ। ਵਾਕਾਂ ਦੀ ਲਿੰਗ ਬਦਲੀ। ਬਾਟਾ ਅਤੇ ਕੌਲਾ ਧੋ ਦਿਓ। ਬਾਟੀ ਅਤੇ ਕੌਲੀ ਧੋ ਦਿਓ। ਸੇਠ ਨੇ ਪੰਡਤ ਭੇਜਿਆ। ਸੇਠਾਣੀ ਨੇ ਪੰਡਤਾਣੀ ਭੇਜੀ। ਜਾਦੂਗਰ ਦਾ ਜਾਦੂ ਵੇਖੋ। ਜਾਦੂਗਰਨੀ ਦਾ ਜਾਦੂ ਵੇਖੋ। ਭਿਖਾਰੀ ਸਰਦੀ ਨਾਲ ਕੰਬ ਗਿਆ। ਭਿਖਾਰਨ ਸਰਦੀ ਨਾਲ ਕੰਬ ਗਈ। ਭਰਾ ਨੇ ਕੁੜਤਾ ਸਵਾਇਆ। ਭਾਬੀ ਨੇ ਕੁੜਤੀ ਸਵਾਈ। ਮੁੰਡੇ ਹੱਸ ਪਏ। ਕੁੜੀਆਂ ਹੱਸ ਪਈਆਂ। ਅਧਿਆਪਕ ਨੇ ਕਹਾਣੀ ਸੁਣਾਈ। ਅਧਿਆਪਕਾ ਨੇ ਕਹਾਣੀ ਸੁਣਾਈ। ਗੱਭਰੂ ਗੀਤ ਗਾਉਣ ਲੱਗੇ। ਮੁਟਿਆਰਾਂ ਗੀਤ ਗਾਉਣ ਲੱਗੀਆਂ। ਜੱਟ ਅਤੇ ਕੁੜਮ ਗੱਲਾਂ ਕਰ ਰਹੇ ਹਨ। ਜੱਟੀ ਅਤੇ ਕੁੜਮਣੀ ਗੱਲਾਂ ਕਰ ਰਹੀਆਂ ਹਨ। ਕਬੂਤਰ ਉੱਡ ਗਏ। ਕਬੂਤਰੀ ਉੱਡ ਗਈ। ਮੁੰਡਾ ਸ਼ੇਰ ਵਾਂਗ ਗਰਜਿਆ।
ਕੁੜੀ ਸ਼ੇਰਨੀ ਵਾਂਗ ਗਰਜੀ। ਧੋਬੀ ਨੇ ਕੱਪੜੇ ਸੰਭਾਲੇ। ਧੋਬਣ ਨੇ ਕੱਪੜੇ ਸੰਭਾਲੇ। ਮਾਲਕ ਨੇ ਸੇਵਕ ਨੂੰ ਸਮਝਾਇਆ। ਮਾਲਕਣ ਨੇ ਸੇਵਕਾ ਨੂੰ ਸਮਝਾਇਆ। ਮੇਰਾ ਵੱਡਾ ਭਰਾ ਵਕੀਲ ਹੈ। ਮੇਰੀ ਵੱਡੀ ਭੈਣ ਵਕੀਲਣੀ ਹੈ। ਮਹੰਤ ਦਾ ਪਿਓ ਬੜਾ ਅਮੀਰ ਸੀ। ਮਹੰਤਣੀ ਦੀ ਮਾਂ ਬੜੀ ਅਮੀਰ ਸੀ। ਮੁੰਡੇ ਪਹਾੜ 'ਤੇ ਚੜ੍ਹ ਗਏ। ਕੁੜੀਆਂ ਪਹਾੜੀ 'ਤੇ ਚੜ੍ਹ ਗਈਆਂ। ਤਿੱਤਰ ਅਤੇ ਰਿੱਛ ਸੌਂ ਰਹੇ ਹਨ। ਤਿੱਤਰੀ ਅਤੇ ਰਿੱਛਣੀ ਸੌਂ ਰਹੀਆਂ ਹਨ। ਰਮੇਸ਼ ਦੇ ਪਿਤਾ ਜੀ ਉਪਦੇਸ਼ਕ ਹਨ। ਰਮੇਸ਼ ਦੀ ਮਾਤਾ ਜੀ ਉਪਦੇਸ਼ਕਾ ਹਨ। ਕੁਝ ਸ਼ਬਦਾਂ ਦੀ ਲਿੰਗ ਬਦਲੀ ਨਹੀਂ ਹੋ ਸਕਦੀ। ਉਹ ਪੁਲਿੰਗ ਸ਼ਬਦ ਪੁਲਿੰਗ ਹੀ ਰਹਿੰਦੇ ਹਨ ਤੇ ਇਸਤਰੀ ਲਿੰਗ ਸ਼ਬਦ ਇਸਤਰੀ ਲਿੰਗ, ਜਿਵੇਂ ਪੁਲਿੰਗ ਸੂਰਜ, ਸਮੁੰਦਰ, ਪਾਣੀ, ਤੇਲ, ਦੁੱਧ, ਮੀਂਹ, ਗੁੱਸਾ, ਸੋਨਾ ਆਦਿ। ਇਸਤਰੀ ਲਿੰਗ ਹਵਾ, ਅੱਗ, ਰੇਤ, ਬਿਜਲੀ, ਜਮਾਤ, ਧਰਤੀ, ਬਰਫ਼, ਮਿੱਟੀ ਆਦਿ। ਆਓ ਦੁਹਰਾਈਏ। ਲਿੰਗ ਵਿਆਕਰਨ ਦਾ ਮਹੱਤਵਪੂਰਨ ਹਿੱਸਾ ਹਨ। ਨਰ ਅਤੇ ਮਾਦਾ ਦਾ ਭੇਦ ਦੱਸਣ ਵਾਲੇ ਸ਼ਬਦ ਲਿੰਗ ਅਖਵਾਉਂਦੇ ਹਨ। ਲਿੰਗ ਦੋ ਪ੍ਰਕਾਰ ਦੇ ਹਨ, ਪੁਲਿੰਗ ਅਤੇ ਇਸਤਰੀ ਲਿੰਗ। ਇਸਤਰੀ ਲਿੰਗ ਵਿੱਚ ਮਾਦਾ ਬਾਰੇ ਦੱਸਿਆ ਜਾਂਦਾ ਹੈ। ਪੁਲਿੰਗ ਸ਼ਬਦ ਨਰ ਜਾਤੀ ਲਈ ਵਰਤੇ ਜਾਂਦੇ ਹਨ। ਇਸਤਰੀ ਲਿੰਗ ਨੂੰ ਪੁਲਿੰਗ ਵਿੱਚ ਬਦਲਣਾ ਅਤੇ ਪੁਲਿੰਗ ਨੂੰ ਇਸਤਰੀ ਲਿੰਗ ਵਿੱਚ ਬਦਲਣ ਨੂੰ ਲਿੰਗ ਬਦਲੀ ਆਖਿਆ ਜਾਂਦਾ ਹੈ। ਵਿਰੋਧੀ ਲਿੰਗ ਨੂੰ ਸਮਝਣ ਲਈ ਲਿੰਗ ਬਦਲੀ ਦਾ ਗਿਆਨ ਹੋਣਾ ਬਹੁਤ ਜ਼ਰੂਰੀ ਹੈ।